ਲੈ ਕੇ ਮੰਜਾ ਲੈ, ਮੰਜਾ ਲੈ ਕੇ ਦਿੰਦਾ, ਮੰਜਾ ਲੈ ਕੇ।
ਬਾਪੂ ਓਏ, ਇਹਨੂੰ ਕਹਿੰਦੇ ਨੇ ਲੜਾਕੀ।
ਹਾਏ ਹਾਏ।
ਕਲਿੱਪ ਲਵਾ ਦੇਣਾ ਇੱਥੋਂ। ਹਾਂ, ਆ ਜਾਓ ਆ ਜਾਓ। ਕਲਿੱਪ ਲੈ ਲਓ। ਕਿੰਨਾ ਸੋਹਣਾ ਲੱਗਦਾ ਉਹ ਲਾਇਆ ਹੋਇਆ, ਦੇਖ। ਹਾਂ,
ਮੇਰੇ ਸਾਲੇ ਕਿਵੇਂ ਪਏ ਨੇ, ਜਮੀ ਸ਼ਰਮ ਲਾ ਰੱਖੀ ਆ। ਆਰੇ ਮੇਰੇ ਸਾਲੇ ਕਿਵੇਂ ਲਾਲ ਕਿਲੇ ਵਾਂਗੂ ਚੱਕਿਆ ਤਾ ਮੇਰੇ ਸਾਲਿਆ।
ਉਹ ਕੀ ਹੋ ਜਾਂਦਾ ਯਾਰ, ਜੋਗਾ ਕਰ ਲੈਂਦੇ।
ਜੋਗਾ ਫੇਰ ਕਰ ਲਈ, ਬਾਰਾਂ ਵਜੇ ਪਏ ਨੇ, ਜੋਗੇ ਦਾ ਵੀ ਟਾਈਮ ਹੁੰਦਾ ਕੋਈ। ਆ ਪਿਆ ਮੈਂ ਉਹ ਮੇਲੇ। ਓਏ
ਠੰਡਾ ਪਾਣੀ ਕਾਹਨੂੰ ਪਾਈ ਜਾਂਦੀ ਉੱਤੇ?
ਓਏ ਖੜਾ ਹੋ।
ਹੈ ਬਾਪੂ ਤੂੰ ਆ? ਮੈਂ ਤਾਂ ਮੋਟਰ ਜੀ ਮੋਟਰ ਦੇ ਜੀ।
ਹੋਰ ਮੇਰੇ ਹੈ ਮੋਟਰ ਤੇ ਦਿਨੇ ਦਾ ਮੋਟਰ ਤੇ ਜਾਂਦੇ ਨਹੀਂ, ਧੁੱਪ ਚੜ ਗਈ, ਮਾੜੀ ਮੋਟੀ ਸ਼ਰਮ ਮੰਨ ਲਿਆ ਕਰ।
ਆਏ ਹੋਏ ਨਾ ਪਾ ਬਈ ਨਾ ਪਵੇ।
ਬੂਟ ਪਾਈ ਪਿਆ ਉਹ ਮੁੰਡਾ ਅੱਜ ਤਾਂ ਐਂ ਪਏ ਆ।
ਇਹਦਾ ਸਰਕਾਰੀ ਬੰਦਾ ਵਾ, ਇਹਦਾ ਕੀ ਹੈ? ਇਹਦਾ ਸਰਕਾਰੀ, ਇਹਦਾ ਵੀ ਰਾਤ ਨੂੰ ਕਿੱਧਰ ਜਾਣਾ ਪਵੇ ਉੱਠ ਕੇ, ਭਲਾ ਉਹ ਕੱਖਾਂ ਦਾ ਕਰੀਏ।
ਮਾੜੀ ਮੋਟੀ ਸ਼ਰਮ ਮੰਨਣਾ ਵੀ ਲਾਹ ਲਾ ਬੂਟਾਂ ਨੂੰ, ਮੇਰਾ ਸਾਲਾ ਐਂ ਪਿਆ ਨਸਾਲੀ ਲੱਤਾਂ ਪਾਓ ਡੰਗਰਾਂ ਨੂੰ ਕੱਖ।
ਆ ਧਰ ਦਿਆ ਕਰ, ਬੁ- ਬੁੜੀਆਂ ਵਾਂਗੂ ਮਰੇ ਨਾ ਛਿੱਟੇ, ਬੁੜੀਆਂ ਚੋਰ ਜੇ ਕਰੀ ਜਾਊ ਸਾਰਾ ਦਿਨ। ਸੋਚ
ਮੇਰੇ ਸਾਲੇ ਦੋਜੀ ਤੋਂ ਉਹਦੀ ਫੜ ਲੈਣਾ ਹਿਸਾਬ ਕਰਾ ਕੇ ਪੈਸੇ।
ਸੋਚ ਵਾਲਾ ਦੇਖ ਲਓ, ਉਹ ਮੈਂ ਉੱਥੇ ਹੀ ਖੜੀਆਂ ਨੇ।
ਆਹ ਦੇਖ ਲਾ, ਮੈਂ ਇਹ ਜੀ ਮਿਲਣ ਲੱਗ ਗਈ ਇਹਦੇ ਨਾਲ, ਪਾਣੀ ਦੇ ਨਾਲ, ਬਾਬੇ ਵਾਲੇ ਪਾਣੀ ਨਾਲ।
ਵਾਹ, ਤਾਂ ਹੀ ਭੈਣ ਬਾਈ ਵੀ ਅੱਖਾਂ ਡੇਰੀਆਂ ਦੇ ਦੋ ਤਿੰਨ ਖੜੇ ਨੇ ਬਾਹਰ ਚ।
ਹਾਂ, ਪਾ ਦੇ ਡੰਗਰਾਂ ਨੂੰ ਕੱਖ ਹੁਣ।
ਉਹ ਪਾ ਦੇਣਾ ਲੈ ਓਏ, ਡੱਕਲੋ ਭੈਣ ਆ ਆ ਗਈ ਸੁੱਟਿਆ ਪਿਆ।
ਉਹ ਮੇਲੇ, ਮੈਂ ਤਾਂ ਐ ਕਹਿੰਦਾ ਸੀ, ਮੇਰੇ ਸਾਲ ਨੂੰ ਨਾ ਕਿਸੇ ਵੀ ਭਿਣਕ ਲੱਗ ਜੇ ਕਿਸੇ ਗੱਲ ਦੀ।
ਓ ਹਾਂ, ਨਾ ਉਹਨਾਂ ਦਾ ਆਪਾਂ ਬੁਲਟ ਪਿੱਛੇ ਨਹੀਂ ਫਿਰਦਾ।
ਹੂੰ
ਜਦੋਂ ਕਹੀ ਤਾਂ ਉਹਨੂੰ ਤਾਂ ਪਹਿਲਾਂ ਤਾਂ ਪਤਾ ਨਹੀਂ ਲੱਗਦਾ, ਜੇ ਆਪਾਂ ਨੂੰ ਪਤਾ ਉਹਨੂੰ ਲੱਗ ਗਿਆ ਕਹੇ ਚੋਰ ਤਾਂ ਹੈਗਾ ਕੋਈ ਚੁਗਲਖੋਰ ਲੋਕ ਬਹੁਤ ਨੇ।
ਹੁਣ ਆ ਚੁਗਦੇ ਕੋਈ ਇਹਦੇ ਕੰਨ 'ਚ। ਹੂੰ ਇਹਦਾ ਸੁਭਾਅ ਨਹੀਂ ਮੇਰੇ ਸਾਲੇ ਦਾ, ਕਦੇ ਮੈਂ ਕਲੇਸ਼ ਕਰੀਏ ਬਾਅਦ 'ਚ।
ਕਿਵੇਂ ਚੁਗਲੀਆਂ ਕਰੀ ਜਾਂਦਾ?
ਚੁਗਲੀਆਂ ਦਾ ਕਾਹਦੀਆਂ ਕਰਦੇ ਆ। ਉੱਠ ਗਿਆ ਹੈ।
ਮੈਂ ਗੇੜਾ ਦੇ ਆਵਾਂ ਕੋਈ ਮਾੜਾ ਜਿਹਾ ਪਿੰਡ ਚ।
ਹਾਂ ਜਾ ਆ, ਜ਼ਰੂਰੀ ਆ ਉਹਦਾ
ਹੂੰ
ਕਰ ਚਾਹ ਚੂ ਕਰ ਲਈ ਚੰਗਾ।
ਬਣਦਾ ਹੱਕ ਆ। ਹਾਂ ਹਾਂ, ਕੋਈ ਨੀ, ਜਾ
ਆ ਗਿਆ ਮੈਂ।
ਨਾ ਤੈਨੂੰ ਹੱਡ ਪੈਰ ਖੁੱਲ ਜਾਂਦਾ।
ਜਿਹੜਾ ਦਿਆ ਕੋਈ ਜ਼ਰੂਰੀ ਆ ਉਹਦਾ। ਹਾਂ ਨਾ ਠੀਕ ਆ,
ਹੂੰ ਹੂੰ ਜਾਇਆ ਜਾਇਆ, ਕੋਈ ਨਾ, ਹੱਡ ਪੈਰ ਖੁੱਲ ਜਾਂਦਾ ਐਵੇਂ।
ਆਹੋ ਜਾ ਹੁਣ ਤਾਂ ਕੋਈ ਨੀ, ਜ਼ਰੂਰੀ ਆ।
ਆ ਕੀ ਕਰੀ ਜਾਂਦਾ ਭੈਣ ਦਾ? ਕੀ ਕਰੀ ਜਾਂਦਾ ਹੈ?
ਦੇਖ ਲੈ ਕੀ ਕਰਦਾ।
ਉਹੀ ਨਿੰਮੀ ਤੋੜੀ ਪਿਆ ਸਾਰੀ।
ਓਏ ਦਾਤਣ ਕੋਲਗੇਟ ਜਾਂ ਮੁੱਕੇ ਪਿਆ ਦੀ ਘਰੇ, ਮੈਂ ਦਾਤਣ ਕਰ ਲਈ ਚੱਲ।
ਦਾਤਣੀ ਪੱਲੇ ਰਹਿ ਗਈ, ਹੋਰ ਕੋਈ ਕੰਮ ਤੇਰੇ ਨਹੀਂ ਵੱਸਦਾ ਹੈਗਾ।
ਕਿਉਂ, ਕੀ ਹੋ ਗਿਆ?
ਰਿਸ਼ਤਾ ਲੈਣਾ ਦੀ ਉਹ ਲੈ ਗਿਆ ਦੂਜਾ।
ਬਹਿ ਕੇ ਦੱਸ ਕੀ ਗੱਲ ਆ,
ਦਾਤਣ ਜੋਗੀ ਰਹਿ ਗਿਆ ਤੂੰ ਤਾਂ, ਜਿਹਨੇ ਜਿਹੜਾ ਕੰਮ ਕਰਨਾ ਸੀ ਉਹ ਕਰ ਗਿਆ ਆਪਦਾ।
ਕੀ ਹੋ ਗਿਆ ਤੈਨੂੰ, ਕੀ ਹੋ ਗਿਆ?
ਕੀ ਹੋ ਗਿਆ ਕੀ ਤੈਨੂੰ ਹੁਣ ਪਤਾ ਹੀ ਨਹੀਂ, ਤੂੰ ਪਾਰਟੀ ਦੇ ਮਾਰਾ ਕਹੀ ਜਾਂਦਾ ਯਾਰ।
ਨਾ ਮੈਨੂੰ ਨਹੀਂ ਪਤਾ ਬਈ, ਸੌਣ ਕੇ ਦੱਸ ਵੀ ਦੇ ਕੀ ਹੋ ਗਿਆ,
ਉਧਰ ਮੇਰੀ ਮਾਂ ਗੁੱਸੇ ਹੋਈ ਪਿਆ, ਕਹਿੰਦੀ ਤੈਨੂੰ ਦੱਸਿਆ ਵੀ ਨਹੀਂ, ਕਹਿੰਦੀ ਉਹ ਘਰੋਂ ਹੀ ਆਪਦੇ ਘਰੇ ਹੀ ਕਰੀ ਜਾਂਦੇ ਨੇ ਪ੍ਰੋਗਰਾਮ ਕਰਦਾ।
ਗੱਲ ਕੀ ਹੋਈ ਆ ਖਸਮਾ, ਦੱਸ ਤਾਂ ਦੇ।
ਦੱਸ ਕੀ, ਕੱਲ ਫਿਰਦੇ ਤਾਂ ਹੈਗੀ ਦੀ।
ਰਿਸ਼ਤੇ ਦੀ ਪੱਕੀ ਗੱਲ ਹੋਵੇ, ਪੱਕੀ ਗੱਲ ਹੋਵੇ, ਊਂ ਨਾ ਕਲੇਸ਼ ਕਰਾ ਦੀ।
ਹਾਂ, ਪਤਾ ਕਰ ਲੈ ਘਰੇ ਜਾ ਕੇ, ਹੋਰ ਹੀ ਕਾਂਡ ਕਰੀ ਜਾਂਦੇ ਹੁਣ। ਪਲੇਸ ਮੈਂ ਕੀ ਹੁਣ,
ਮੈਂ ਕਰਦਾ ਪਤਾ ਕੋਈ ਨਾ ਫਿਰ ਜਾ ਕੇ ਹੁਣ।
ਕੋਈ ਨਹੀਂ, ਕਰ ਲਾ ਉਹਦਾ ਪਤਾ, ਕਿਤੇ ਇੱਥੇ ਹੀ ਰਹਿ ਜੇ।
ਉਹ ਜੇਕਰ ਆਪਾਂ ਦਾ ਜਿਹੜਾ ਕਰਨਾ ਦੀ ਕੰਮ ਕਰਤਾ, ਐਣ ਦੇ ਯਾਰ ਆਪੀ ਨਿਪਟੀ ਜਾਣਗੇ। ਦੇਖਣ ਯੋਗ ਹੋਊ ਪੂਰਾ ਮੇਲਾ।
ਆਪ ਹੀ ਦੱਸ ਦੇ
ਕੀ ਦੱਸਦਾ?
ਕੀ ਗੱਲ ਹੋਈ ਆ ਗੱਲ?
ਕੀ ਗੱਲ ਹੋ ਗਈ? ਕੀ
ਮਾਰਿਆ ਨਾ ਝਾੜਾ, ਨਲੀਆਂ ਕੱਢ ਦੂੰ।
ਆਏ ਕਦੇ ਮਾਰੇਗਾ ਫੌੜਾ, ਮਤਲਬ ਮਾਰਨਾ ਫੌੜਾ।
ਕੀ ਕਰਦੇ ਹੋ ਤੂੰ? ਇਹ ਮੈਨੂੰ ਦੱਸ ਦੇ ਨਹੀਂ ਤੁਸੀਂ ਵੀ ਕੀ ਬਣਦਾ। ਓਏ
ਆਈ ਬਾਪੂ ਓਏ, ਮੇਰੇ ਖਾਨੇ ਖਾ ਰਹੇ ਹੋ ਜਬ।
ਅੱਜ ਨਹੀਂ ਖੜਦਾ, ਅੱਜ ਨਹੀਂ ਖੜਦਾ ਜਿਹੜਾ ਮਾਰਦਾ।
ਸਾਲਾ ਕੀ ਹੋ ਗਿਆ? ਡਾਂਗ ਫਿਰ ਤੇਰਾ ਸਾਲਿਆ ਕੀ ਹੋ ਗਿਆ?
ਵੱਡਾ ਖੱਬੀ ਖਾਣਾ ਤੂੰ ਕਿਵੇਂ ਬੁੜਿਆ ਓਏ?
ਅੱਜਾ
ਤੂੰ ਇਹ ਇਕੱਲੇ ਦਾ ਰਿਸ਼ਤਾ ਕਿਵੇਂ ਕਰਾਉਣਾ?
ਹਾਂ ਓਏ ਉਹ ਪਰ ਉਹ ਹਟ ਜਾ, ਮਰਨ ਮੇਰਾ ਸਾਲਿਆ, ਮਰ ਜਾ, ਡਾਂਗ ਮਰਾਵੇ ਦਾ, ਮਰ ਜਾ।
ਮਰਦਾ ਮੈਂ ਅੱਧਾ, ਮਰਦਾ ਮੈਂ, ਮਰਦਾ ਮੈਂ। ਰੱਸਾ ਦੱਸ ਦੇ ਕਿੱਥੇ ਆ?
ਉਹਨੇ ਗੋਲੀ ਤਾਂ ਪਤਾ ਸੀ।
ਇਹਨੂੰ ਮੇਰੇ ਸਾਲ ਨੂੰ ਕਿਹਨੇ ਲਾਤੀ ਲੁੱਤੀ?
ਤੈਨੂੰ ਮੈਂ ਕਿਹਾ ਤਾਂ ਹੈਗਾ ਜੀ ਮੇਰੇ ਸਾਹਮਣੇ।
ਸੱਟ ਤਾਂ ਨਹੀਂ ਮਾਰੀ?
ਨਾ ਨਾ, ਬਸ ਘਰੇ ਮੇਰਾ ਫੌੜਾ ਨਹੀਂ ਆਇਆ ਬਾਪੂ।
ਮਰੂੰਗਾ ਨਾ ਮੇਰਾ, ਮਰ ਜਾ, ਮਰ ਜਾ ਜਾ ਕੇ। ਇਹਦੀ ਡਾਂਗ ਮਰਾਵੇ ਦੇ ਦੇ, ਰੋਜ਼ ਇੱਥੇ ਕਲੇਸ਼ ਕਰਕੇ।
ਬੜੇ ਬੇਕਾਰ ਬੰਦੇ ਨੇ ਓਏ, ਮਾਰਤਾ ਤੀ ਦੋਨੇ ਇਕੱਠੇ, ਇੱਕੋ ਗੱਲ ਹੈ ਇਹਨਾਂ ਦੀ। ਹਾਂ ਹਾਂ ਹਾਂ, ਮਾਰੀ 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 ਤੂੰ ਥੋੜੇ ਦੋਨਾਂ ਦਾ ਨਾਂ ਧਰੂ, ਵੀਡੀਓ ਬਣਾ ਕੇ ਨਾ, ਵੀਡੀਓ ਬਣਾ ਕੇ ਫਾਹਾ ਲਊ।
ਓਏ ਵਗ ਜਾ, ਵਗ ਜਾ ਹੁਣ। ਯਾ ਸਾਲਾ ਪਾਦਰਕਾਰਾ ਨਾ ਕਰੀ ਕੋਈ।
ਆਹ ਤੂੰ ਦੱਸ ਤਾ।
ਆ ਗਿਆ ਤਾਂ ਹੁਣ।
ਠੰਡੀ ਬਹੁਤ ਆ ਦਿੱਤਾ ਹਨਾ।
ਉਹ ਠੰਡ ਤਾਂ ਹੈਗੀ ਆ, ਫਿਰ ਕੀ ਕਰੀਏ?
ਤੂੰ ਪੈਗ ਲਵਾ ਬਸ।
ਉਹ ਪੈਗ ਆ ਕੇ ਲਾ ਲਾਂਗੇ।
ਉਹ ਨਹੀਂ ਨਹੀਂ ਨਹੀਂ, ਹੱਥ ਕੱਢ ਵਿੱਚ ਪੈਗ ਲਵਾ ਹੋਏ ਕੰਡੇ ਹੋ ਕੇ ਚੱਲਾਂਗੇ ਆਪਾਂ।
ਲਾ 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 ਭਾਈ, ਲਾ ਲਾ।
ਹੋਰ
ਪਰਵਾਵੇਂਗਾ ਤੂੰ ਤੜਕੀ
ਨਹੀਂ ਨਹੀਂ, ਤੂੰ ਇੱਕ ਇੱਕ ਲਾ ਲੈਂਗੇ, ਬਾਕੀ ਆ ਕੇ।
ਆ ਭਾਈ।
ਉਸਤਾਦ ਦਾਰੂ ਸਸਤੀ ਹੋ ਗਈ, ਪੈਂਤੀ ਰੁਪਏ ਬੋਤਲ, ਪੰਜ ਰੁਪਏ ਦਾ।
ਕਿੱਥੇ? ਆਹਾ, ਉਹ ਇਹ ਤਾਂ ਕੰਜਰਾ ਹੋਇਆ ਯੂਪੀ ਚ ਆਪਣੇ ਨਹੀਂ ਹੈਗੀ।
ਹਾਂ ਅੱਛਾ,
ਹਾਂ, ਹੁਣ ਕੀ ਲਈਏ?
ਐਂ ਕਰ ਤੂੰ ਜੰਕਸ਼ਨ ਲੈ ਲੈ।
ਜਾਂ ਇਸ ਨੂੰ ਕੌਲਾ ਪਾ ਕੇ ਫਿਰ ਨਹੀਂ ਨਹੀਂ, ਉਹ ਮੇਰੀ ਗੱਲ ਸੁਣ, ਤੇਰਾ ਆਦੀ ਆ ਮੇਰੀ ਬੋਤਲ, ਠੀਕ ਹੈ ਨਾ?
ਲੈ ਹੈ ਦੱਸ ਚਾ ਜੋ ਮਰਜ਼ੀ ਲੈ ਲਾ।
ਤੂੰ ਤਾਂ ਉਹਦੀ ਨਾ ਸਾਰ ਲੇਗਾ।
ਬਸ ਠੀਕ ਕਰ ਦੂੰਗਾ।
ਆ ਦਿਓ ਜੀ ਸਾਡਾ ਸਮਾਨ, ਇੱਕ ਅਧੀਆ ਦੇ ਦਿਓ, ਇੱਕ ਬੋਤਲ।
ਆਂਡਾ ਵੀ ਬੈਗਣ ਪਏ।
ਉਹ ਹੈਗੇ ਦਸ ਪੰਦਰਾਂ ਰੁਪਏ।
ਬਸ ਠੀਕ ਆ। ਆ ਤਾਂ ਮੇਰੀ ਆ, ਇਹ ਨਹੀਂ ਕਹਿੰਦੇ ਕੋਈ ਵਾਰ ਪੀਏਂਗੇ ਆਪਾਂ।
ਕਿਵੇਂ ਦੇਖ ਲਾ। ਨਾ ਨਾ ਬਾਈ, ਪਹਿਲੀ ਗੱਲ ਨਿਬੜ ਗਈ, ਤੇਰਾ ਅੱਡ ਮੇਰਾ ਅੱਡ।
ਨਾ ਇੱਕੋ ਇੱਕ ਤਾਂ ਲਵਾ ਦੀ ਉਸਤਾਦ ਚੇਲੇ ਵਾਲੀ ਕੀ ਲਾ ਲਾ, ਉਹਦੀ ਲਾ ਲਾ ਫਿਰ।
ਨਾ ਨਾ, ਫਿਰ ਲਾਈ ਲੈ, ਲਾਈ ਲਾਈ ਲੈ, ਲੈ ਲਾ ਲਾ ਹੁਣ ਆਪ ਜੜੀ ਚੋਂ ਲਾ ਭਾਈ।
ਆਪਣੇ ਨਾਲ ਹੀ ਲਾਉਂਗਾ ਮੈਂ ਤਾਂ।
ਓਏ ਹੌਲੀ ਹੌਲੀ ਬੇਸਬਰਿਆ, ਹੌਲੀ ਥੋੜੀ।
ਤਾਂ ਚਾਰ ਟੱਕ ਵਗ ਗਿਆ ਹਨਾ।
ਤੂੰ ਤਾਂ ਬਸ ਲੈ
ਇੰਨਾ ਟਾਈਮ ਨਹੀਂ ਹੁੰਦਾ, ਤੂੰ ਪਾ ਲਾ ਯਾਰ ਆਪਣੀ।
ਪਾਣੀ ਤਾਂ ਗਲ ਲੈਂਦਾ, ਇਹਦਾ ਹਲਕ ਗਿਆ ਭਾਈ ਬੰਦਾ ਮੇਰੇ ਬਾਪੇ।
ਪਾਣੀ ਪਾਉਣ ਚ ਕਿੱਥੇ ਟਾਈਮ ਇੰਨਾ। ਐਂ ਕਰ, ਬਾਕੀ ਆਉਂਦੇ ਹੋਏ ਲਾਏਂਗੇ ਇੱਕ। ਹੂੰ ਇੱਕ ਇੱਕ ਹੋਰ ਨਾਲ ਲਾ ਲਈਏ।
ਆਹ ਤੂੰ ਲਾ ਲੈ ਬਾਈ, ਆਪਦੀ ਤੇਰੀ ਹੈ। ਮੈਂ ਮੇਰੇ ਤੋਂ ਮੁੜ ਕੇ ਪੇਗ ਨਾ ਮੰਗੀ, ਤੈਨੂੰ ਮੈਂ ਦੱਸਤੀ ਗੱਲ।
ਕੋਈ ਨਹੀਂ, ਕੋਈ ਨੀ।
ਮੈਂ ਮੁੜ ਕੇ ਨਹੀਂ ਪੇਗ ਦੇਣਾ। ਉਹ ਹਲਕਾ ਵਾ ਸਾਰੀ ਪੀ ਗਿਆ ਉਹ, ਦੇਖ ਲੈ।
ਉਹ ਨਹੀਂ ਤਾਂ ਰੱਖ ਆਪਣੀ ਪੀ ਤੂੰ।
ਬਸ ਮੈਂ ਮੈਂ ਨਹੀਂ ਪੇਗ ਲਵਾਉਂਦਾ। ਆ ਜਾ, ਚੱਲ।
ਉਸਤਾਦ ਯਾਰ।
ਹੁਣ ਮੇਰੀ ਗੱਲ ਤਾਂ ਸੁਣ ਲੈ, ਸਾਰੀ ਪੀ ਗਿਆ ਟੁੱਟੀ ਜੀ ਢੂਹੀ ਵਾਲਾ।
ਹਾਂ, ਤੈਨੂੰ ਤੱਕ ਰਹਿ ਗਏ। ਤੂੰ ਦਿਨ ਭਰ ਕਿਤੇ ਇਦਾਂ ਇਹਨੇ ਸਾਂਭ ਕੇ ਰੱਖ।
ਓਏ ਆਹ ਦੇ ਲੈ, ਮੈਂ ਇੱਕ ਪੇਗ ਲੈ ਐਂ ਦੱਸ। ਹੁਣ ਮੇਰੀ ਗੱਲ ਸੁਣ, ਤੇਰੇ ਲਵੇ ਹੈ ਕੁਛ ਪੈਸਾ ਦੇ ਲਾ?
ਫੜੀ ਫੜੀ ਫੜੀ, ਹੈਗੇ ਦਸ ਰੁਪਏ
ਇਹਦਾ ਛਿੱਕੂ ਆਊਗਾ ਭੈਣ ਮੇਰਾ ਗਿਆ ਦਸ ਰੁਪਏ
ਹੈ, ਦਸ ਲੈ।
ਨਾ ਭਾਲਦਾ ਤੂੰ ਜੇਮਸ ਬੋਤਲ ਹੈ।
ਕੋਈ ਨੀ, ਮੈਨੂੰ ਤੇਰੇ ਕੋਲ ਪੈਸੇ ਆਉਣਗੇ।
ਉਹ ਮੇਰੇ ਲਈ ਕਿਥੇ ਮੈਂ ਤਾਂ ਮੁੱਕੇ ਸਾਰੇ ਪੈਸੇ, ਹਜ਼ਾਰ ਹਜ਼ਾਰ ਹੀ ਦਿੱਤਾ ਤੈਨੂੰ ਉਹਨਾਂ ਕੀ ਪੰਜਾਹ ਹਜ਼ਾਰ ਦਿੱਤਾ ਮੈਨੂੰ।
ਮੁੱਕ ਗਏ। ਮੇਰੀ ਗੱਲ ਸੁਣ ਫਿਰ, ਹੁਣ ਆਪਾਂ ਮਗਰ ਮੁੱਠੀ ਤੋਂ ਲੈਂਦੇ ਹਾਂ ਹਜ਼ਾਰ ਰੁਪਇਆ।
ਉਹ ਕਿਹੜਾ ਦਊ ਮਲੰਗ
ਉਹ ਦਊਂਗਾ ਯਾਰ, ਬਰਿਆ ਕੇ ਲੈ ਲੇਗੇ ਤੂੰ ਆਪਾਂ।
ਲੈ ਲਾਂਗੇ। ਚੱਲ ਅੱਜ ਹੈਗਾ ਨਾਲੇ ਤੇਰੇ।
ਹਾਂ, ਸੁਨਾਮ ਦਾ ਸੁਨਾਮ ਤਾਂ ਆਪਾਂ ਉੱਥੇ ਜਾਏਂਗੇ।
ਚੱਲ ਠੀਕ ਹੈ, ਚੱਲ ਫਿਰ
ਹਾਂ, ਚੱਲੀਏ, ਚੱਲ ਫਿਰ।
ਮੱਗਰ ਨੂੰ ਭਾਲ ਮਿੱਠੀ ਨੂੰ ਕਿੱਥੇ ਨਾਲੇ ਲਵਾਵਾਂਗੇ ਮੱਗਰ ਤੋਂ ਖੜਾ।
ਚੱਲ ਆਹ ਨਾਲੇ ਬੀਬੀ
ਐਂ ਤਾਂ ਤੇਰਾ ਦਿਮਾਗ ਹੈਗਾ, ਮੈਨੂੰ ਪਤਾ ਦਿਮਾਗ ਤਾਂ ਤੇਰਾ, ਲੱਤਾਂ ਹੀ ਵੱਡੀਆਂ ਨੇ ਤੇਰੀਆਂ, ਲੱਤਾਂ ਦੇ ਢੂਹੀ ਵੱਡੀ ਹੈ।
ਉਹ ਤੇਰੇ ਮਗਰ ਥੋੜੀ ਆ, ਤੇਰਾ ਢਿੱਡ ਵੱਡਾ ਹਨਾ, ਹੋਰ ਵੀਰ ਵਰਗਾ ਢਿੱਡ ਆ ਤੇਰਾ ਤਾਂ।
ਕੀ ਹੋ ਗਿਆ ਇਹਨੂੰ?
ਉਹ ਤੂੰ ਆ ਦੇਖ ਤੇਲ ਯਾਰ,
ਤੇਲੇ ਤੇਲੇ ਚੱਕ ਤੇ,
ਓਏ ਇਹ ਕਿਵੇਂ ਖਾ ਗਿਆ ਯਾਰ?
ਤੇਲੇ ਦਾ ਚੱਕ ਤੇ
ਓਏ ਆ ਟੱਸ ਖੜੀ ਰਹਿ ਗਈ ਯਾਰ, ਖਾ ਖਾ ਗਿਆ।
ਉਹ ਨਾਜਰ ਖੜੀ ਕਰ ਗਿਆ ਭੈਣ ਦੇ ਖਸਮ ਦੇ ਦਾ ਉਹ ਯਾਰ ਪਾਗਲ ਜਿਹਾ ਬੰਦਾ ਯਾਰ ਉਹ।
ਪੰਗੇ ਵਾਲੇ ਲੈਂਦਾ ਉਹ।
ਲੱਕੜੀ ਦੇ ਉੱਤੇ ਧਰ ਕੇ ਵੇ ਮਿੱਤਰਾ ਮੈਂ ਖੰਡ ਵਰਗੀ।
ਕੀ ਯਾਰ ਤੁਸੀਂ
ਹੋਰ ਬਾਈ, ਹੋਰ ਮਿੱਠੀ ਕਿਵੇਂ?
ਵਧੀਆ ਵਧੀਆ ਵਧੀਆ। ਕਿਵੇਂ ਆਉਂਦੀ ਨਹੀਂ ਹੁੰਦਾ ਆਪਣੇ ਖੇਤ ਕਣੀ ਨੂੰ ਤੂੰ?
ਉਹ ਮੌਸਮ ਖਰਾਬ ਆ, ਹੁਣ ਆਈ ਨਹੀਂ ਜਾਂਦਾ, ਧੁੰਦ ਪੈਂਦੀ ਐ।
ਹੂੰ ਇੰਜਨ ਵਾਂਗੂ ਤੇਰਾ ਧੂੰਆਂ ਤਾਂ ਨਹੀਂ ਨਿਕਲ ਗਿਆ?
ਓਏ ਆਹ ਦੇਖ, ਤੇਲ ਹੀ ਖਾ ਗਿਆ, ਕੱਲ ਟੱਸ ਖੜੀ ਰਹਿ ਗਈ।
ਓਹੋ,
ਉਹ ਮਿੱਠੀ ਮਾਸੜ, ਇਹਨੂੰ ਤਾਂ ਠੀਕ ਕਰ ਦੋ, ਇਹਨੂੰ ਤਾਂ ਠੀਕ ਕਰ ਦਿਓ।
ਤੂੰ ਤੂੰ ਨਹਾਉਣ ਨੂੰ ਲਿਆ ਕਰ ਕਦੇ। ਤੂੰ ਨਹਾਉਂਦਾ ਧੋਂਦਾ ਹੈ ਨਹੀਂ, ਆਹੀ ਟੋਪੀ ਜੇ ਤੈਨੂੰ ਤਿੰਨ ਸਾਲ ਹੋ ਗਏ।
ਉਹ ਨਾ ਉਹ ਨਹਾਤਾ ਜਾਂਦੀ ਨਹੀਂ ਹੈਗਾ ਖਸਮੋ, ਕੀ ਕਰੀਏ?
ਮੈਂ ਨਵਾਂ ਫੜ ਕੇ।
ਹੈਂ, ਤੁਸੀਂ ਨਵਾ ਦੋਗੇ? ਆਹ ਦੇਖੋ, ਆਹ ਦੇਖੋ ਕੀ ਹੋਇਆ ਪਿਆ, ਦੇਖੋ ਆਹ ਇੰਜਣ ਨਹੀਂ ਨਹਾਤਾ ਜਾਂਦਾ, ਇਹ ਤੋਂ ਨਹੀਂ ਨਹਾਤਾ ਜਾਂਦਾ।
ਹੂੰ ਉਹ ਆ ਜਾ, ਬਹਿ ਜਾ ਕਿਤੇ, ਬਹਿ ਕੇ ਗੱਲਾਂ ਕਰਦੇ ਆਂ ਦੋ।
ਹੈਂ, ਬਾਈ ਕੇ ਗੱਲਾਂ ਕਰਦੇ ਆ, ਚਲੋ ਕੋਈ ਗੱਲ ਨਹੀਂ, ਬਾਈ ਕੇ ਗੱਲਾਂ ਕਰਦੇ ਆ,
ਆ ਜਾ ਆ ਜਾ, ਚੱਲ ਆ ਜਾ।
ਚਲੋ ਚਲੋ ਚਲੋ
ਆਜੋ ਆਜੋ ਬਾਈ ਕੇ ਗੱਲਾਂ ਕਰਦੇ
ਹੋਰ ਠੀਕ ਆ ਤੂੰ?
ਹਾਂ
ਹਾਂ। ਕਦੀ ਲੈ ਕੇ ਮੰਜਾ ਲੈ, ਮੰਜਾ ਲੈ ਕੇ ਦਿੰਦਾ, ਮੰਜਾ ਲੈ ਕੇ ਦਿੰਦਾ।
ਉਹਦੇ ਕੋਲ ਲਿਆ ਤੂੰ। ਅੱਛਾ, ਆਪਾਂ ਆਪਾਂ ਆ ਚੱਲਦੇ ਉਧਰ ਨੂੰ।
ਚਲੋ ਜੀ ਚਲੋ।
ਹਾਂ, ਹੋਰ ਦੱਸ- ਹੋਰ ਸੁਣਾ, ਸਿਹਤਾਂ ਕਿਵੇਂ ਨੇ?
ਵਧੀਆ ਜੀ ਵਧੀਆ।
ਕਿਉਂ?
ਮੌਸਮ ਖਰਾਬ ਹੈ, ਕੰਮ ਟਾਈਮ ਵਾਲਾ।
ਉਹ ਮੌਸਮ ਤਾਂ ਹੁਣੀ ਤਾਂ ਪਿਆਰਾਂ ਦਾ ਮੌਸਮ ਆਇਆ ਹਾਂ, ਹੁਣ ਤਾਂ ਪੱਤਝੜ ਵੀ ਹੋ ਗਈ।
ਹਾਂ, ਹੂੰ
ਆ ਲਓ ਜੀ।
ਹੋਰ ਦੱਸ।
ਠੰਡ ਹੋ
ਉਹ ਰੇ ਲਿਆ ਗੱਲ ਜਾਣਿਆ।
ਅੱਛਾ ਜੀ, ਆ ਲਓ ਜੀ ਮੰਜਾ ਡਾਤਾ।
ਤੂੰ ਐਂ ਕਰ, ਤੂੰ ਉਧਰ ਜਾ ਕੇ ਕੱਖ ਕੁੱਖ ਦੇਖ, ਅਸੀਂ ਬਹਿ ਕੇ ਦੋਹੇ ਗੱਲਾਂ ਕਰਦੇ ਇੱਕ।
ਅੱਛਾ ਜੀ, ਇੱਥੇ ਰੱਖ, ਇੱਥੇ ਰੱਖਦੀ ਜੀ।
ਧਰ ਲੈ ਇੱਥੇ, ਆ ਜਾ, ਬਹਿ ਜਾਓ। ਹਾਂ ਹਾਂ, ਆ ਜਾ, ਬਹਿ ਜਾਓ।
ਹਾਂ, ਲਓ ਚਾਚੇ, ਓ ਚਾਚੇ ਭਾਈਓ, ਭਾਈਓ ਚਾਚੇ, ਭਾਈਓ ਭਾਈਓ,
ਬੈਠੀ ਜੀ। ਹਾਂ ਬਾਈ, ਹਾਂ
ਆ
ਆ ਚਾਚੇ ਨਾਲ ਵੀ ਗੱਲਾਂ ਕਰੋ ਤੁਸੀਂ।
ਉਹ ਫਿਰ
ਹਾਂ,
ਹਾਂ, ਆਈ ਵੀ ਬਹਿ ਜਾ ਜੀ, ਇੱਧਰਲੇ
ਬਾਹਲੀ ਲੇਟ ਕਿੱਥੇ ਵਾਗਾ ਦੀ
ਬਹਿ ਜਾਓ ਜੀ, ਬਹਿ ਜਾ
ਇੱਧਰਲੇ ਪਾਸੇ ਬਹਿ
ਹੈ?
ਬਹਿ ਜਾ ਬਹਿ ਜਾ।
ਬਾਈ ਜੀ, ਬਾਈ।
ਕਿੱਥੇ ਵਾਗੇ ਤੇ ਵਾਹ?
ਹਾਂ ਜੀ,
ਉਹ ਕੁਛ ਨਹੀਂ, ਉਹ ਤਾਂ ਆਪਣੀ ਗੁੜੀਆ ਦਾ ਰਿਸ਼ਤਾ ਦੇਖਣ ਗਏ ਹੋਏ ਸੀ।
ਅੱਛਾ
ਆ ਜਾ, ਤੈਨੂੰ ਚੱਕ ਲਾ ਤਾਂ ਬਹਿ ਜਾ ਇੱਥੇ।
ਲੈ ਨਮੋ ਬਾਗੇ ਦੀ ਹੈ।
ਹੂੰ, ਆ ਜਾ। ਹੋਰ?
ਹੋਰ ਠੀਕ ਹੈ?
ਹਾਂ ਵਧੀਆ, ਤੂੰ ਦੱਸ ਹੋਰ ਕੀ ਬਣਦਾ?
ਕੁਛ ਨਹੀਂ ਬਣਦਾ, ਬਾਹਲੀ ਠੰਡ ਹੈ ਇੱਕ ਹੈ।
ਹੂੰ ਅੱਜ ਨਾਜਰ ਨਹੀਂ ਦਿੰਦਾ? ਨਾਜਰ
ਨਾਜਰ ਕੰਜ ਦਾ ਪਾਹਾ ਬਲਾ ਇੰਜਨ ਦੀ ਟੱਸ ਚੱਕ ਗਿਆ, ਤੇਲ ਖਾ ਗਿਆ ਸਾਰਾ ਇੰਜਨ।
ਹਾਂ
ਤੇਲ ਖਾ ਗਿਆ
ਅੱਛਾ ਅੱਛਾ, ਕੱਖ ਕੁੱਖ ਲੈ ਗਿਆ ਫਿਰ ਉਹ?
ਕੱਖ ਲੈ ਗਿਆ ਵੱਢ ਕੇ।
ਅੱਛਾ।
ਹੋਰ ਤੇਲ ਖਾ
ਮੈਂ ਕਿਹਾ ਉਧਰ ਤੁਸੀਂ ਤਾਂ ਮਾਰਿਆ ਨੀ ਕਿਹੜਾ, ਮੈਂ ਕਿਹਾ ਮੈਂ ਮਾਰਿਆ। ਮਾ
ਉਹ ਵਧੀਆ ਸਮਾਂ ਤੂੰ ਆ ਗਿਆ
ਨਾ ਖੇਤ ਆਇਆ ਕਰੋ ਜੀ ਖੇਤ।
ਕਿਹਦਾ ਆ ਗਿਆ?
ਕਿਹਦਾ ਆ ਗਿਆ ਫੋਨ ਜਾ?
ਇੱਕ ਮਿੰਟ। ਹੈਲੋ।
ਹੈਲੋ।
ਕੌਣ?
ਭਾਗ ਬੋਲਦਾ ਮਗਰਾ।
ਓਹੋ, ਕੀ ਹਾਲ ਨੇ ਭਾਗ ਸਿਓ?
ਉਹ ਠੀਕ ਹੈ।
ਹੋਰ ਵਧੀਆ ਵਧੀਆ, ਤੂੰ ਦੱਸ ਕੀ ਹਾਲ, ਕਿਵੇਂ ਯਾਦ ਕੀਤਾ ਅੱਜ?
ਉਹ ਮੈਂ ਪਤਾ ਤੇਰੇ ਘਰੋਂ ਆਇਆ, ਘਰੇ ਕਹਿੰਦੇ ਖੇਤ ਗਿਆ ਹੋਇਆ।
ਓਹੋ, ਸ਼ੁਕਰ ਹੈ, ਖੈਰ ਹੈ।
ਖੈਰ ਆ, ਤੈਨੂੰ ਮਿਲਣਾ ਸੀ।
ਓਹੋ, ਮੇਰੇ ਦੀਦਾਰ ਪਾਉਣ ਨੂੰ ਕਾਹਲਾ ਤੂੰ ਵੀ।
ਓਏ ਆ ਜਾ, ਤੂੰ ਕਿੱਥੇ ਆਇਆ ਦੱਸ?
ਮੈਂ ਤਾਂ ਖੇਤ ਸੀ।
ਤੂੰ ਐਂ ਕਰ, ਇੱਧਰ ਮੈਂ ਤੇਰੇ ਪਿੰਡੋਂ ਤੁਰਦਾ ਸੜਕ ਤੇ ਆ।
ਆ ਗਿਆ। ਇਹ ਤਾਂ ਕੁਛ ਨਹੀਂ, ਇਹ ਤਾਂ ਵਿਚੋਲਾ ਸੀਗਾ।
ਅੱਛਾ।
ਹੂੰ।
ਮੈਂ ਵੀ ਆਖਿਆ।
ਇਹ ਆਪਣੀ ਕੁੜੀ ਦਾ ਸਾਕ ਨਹੀਂ ਕਰਾ ਰਿਹਾ ਜਿਹੜਾ ਬੰਦਾ, ਉਹ ਉਹੀ ਸੀਗਾ।
ਅੱਛਾ ਅੱਛਾ ਅੱਛਾ।
ਚੱਲ ਚੰਗਾ ਭਾਈ, ਮੈਂ ਤਾਂ ਚੱਲੀ ਫਿਰ।
ਚੰਗਾ ਫਿਰ ਮਾਰ ਲਿਆ ਕਰ ਗੇੜਾ।
ਹਾਂ ਹਾਂ, ਜ਼ਰੂਰ ਜ਼ਰੂਰ, ਤੂੰ ਵੀ ਮਾਰ ਜੀ ਕਦੇ ਪਾ ਦੀ ਚਰਨ ਸਾਡੇ ਘਰ ਕਣੀ ਨੂੰ।
ਹਾਂ ਕੋਈ ਨਾ, ਮੈਂ ਵੀ ਆਉਂਗਾ, ਵਿਹਲਾ ਜਾ ਹੋ ਕੇ ਆਉਂਗਾ। ਚੰਗਾ ਭਾਈ।
ਸੱਚੀ ਸੁਣੇ ਤਾਂ ਢੂਹੀ ਆਕੜ ਜਾਂਦੀ ਆ ਹੁਣ ਤਾਂ।
ਹੁਣ ਸਰੀਰ ਵੱਡਾ ਹੋ ਗਿਆ।
ਹੂੰ, ਸਹੀ ਗੱਲ ਹੈ, ਬਿਰਧ ਹੋ ਗਏ ਹੁਣ ਤਾਂ।
ਸਰੀਰ ਵੱਡਾ ਹੋ ਗਿਆ, ਬਿਰਧ ਹੋ ਗਏ।
ਚੱਲ ਚੰਗਾ
ਚੰਗਾ ਫਿਰ, ਮੈਂ ਵੀ ਤੇਰੇ ਨਾਲ ਚੱਲਾਂ ਉੱਥੇ ਤਾਈਂ।
ਚੰਗਾ, ਆ ਜਾ, ਤੂੰ ਮਾਰਿਆ ਗੇੜਾ ਆ।
ਹਾਂ ਚਲ
ਚੱਲ ਚੰਗਾ ਭਾਈ, ਚੰਗਾ ਜੀ,
ਸਤਿ ਸ੍ਰੀ ਅਕਾਲ ਜੀ ਸਰਦਾਰ ਜੀ। ਹਾਂ।
ਚੰਗਾ ਫੇਰ ਜੀ, ਫੇਰ ਮਿਲਾਂਗੇ।
ਹੋਰ ਠੀਕ ਆ ਮਗਰਾ?
ਵਧੀਆ ਵਧੀਆ, ਤੂੰ ਦੱਸ ਕੀ ਹਾਲ ਨੇ?
ਵਧੀਆ ਵਧੀਆ, ਹੋਰ ਸੁਣਾ।
ਹੋਰ ਵਧੀਆ, ਤੂੰ ਦੱਸ, ਹੋਰ ਠੀਕ ਹੈ?
ਹੋਰ
ਪੈਰੀ ਪੈਣਾ ਬਾਬਾ।
ਪਈ ਜਾ ਭਾਈ, ਮੈਂ ਕੀ ਕਹਿਣਾ।
ਉਹ ਪੈਰੀ ਕਿਹਾ ਮੈਂ ਪੈਣਾ।
ਅੱਛਾ, ਮੈਂ ਵੀ ਚੌੜ ਕਰਦਾ ਤੇਰੇ ਨਾਲ।
ਹੋਰ ਠੀਕ ਹੈ?
ਚੱਲ ਕੋਈ ਨਹੀਂ।
ਹੋਰ ਠੀਕ ਠਾਕ ਹੈ?
ਵਧੀਆ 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 ਵਧੀਆ। ਅੱਜ ਬੜੇ ਟਾਈਮ ਬਾਅਦ ਯਾਦ ਕਰਿਆ।
ਹੋਰ ਕਰ,
ਆ ਜਾਓ ਆਪਾਂ ਖੇਤ ਚੱਲਦੇ ਅੱਜ, ਭੱਜੋ।
ਹੋਰ ਚੱਲ ਬਾਈ ਨੇ ਅੱਜ ਨਾਲ ਮੌਸਮ ਠੰਡਾ, ਲਾ ਲਈਏ ਪੇਸ਼ੇਗਾ।
ਹਾਂ, ਉਹ ਕਾਂ ਨੂੰ ਪੇਗ ਸੇਗ ਨਹੀਂ ਲਾਈਦਾ ਹੁੰਦਾ ਕੰਮ ਲਿਆ।
ਚੱਲ ਚੱਲ ਆ ਜਾ।
ਆ ਜਾ ਆ ਜਾ, ਤੂੰ
ਅੰਮਾ ਉਹ ਮੋਟਰਸਾਈਕਲ ਲਿਆ ਨੂੰ, ਚਲੋ ਹੈ।
ਮੋਟਰ ਲਿਆ ਬਾਈ ਦੇ ਮਗਰ ਕਰਦੇ ਆ ਗੱਲਬਾਤ ਕੋਈ।
ਮੋਟਰਸਾਈਕਲ ਲਿਆ, ਆ ਜਾ, ਆਪਾਂ ਚੱਲਦੇ ਆ।
ਫਿਰ ਮਗਰਾ ਠੀਕ ਠਾਕ ਹੈ?
ਵਧੀਆ ਵਧੀਆ, ਤੂੰ ਦੱਸ ਹੋਰ ਕੀ ਹਾਲ ਹੈ? ਠੀਕ ਹੈ।
ਵਧੀਆ, ਆ ਜਾ ਉੱਥੇ ਖੇਤ ਬਹਿਨੇ ਆ, ਨਾਲੇ ਕਰਾਂਗੇ ਚਾਰ ਗੱਲਾਂ, ਨਾਲੇ ਲਾਵਾਂਗੇ ਕੋਈ ਖਾਣ ਪੀਣ ਕਰਾਂਗੇ ਜੁਗਾੜ।
ਉਹ ਅੱਜ ਤਾਂ ਮੈਂ ਆਪਣਾ ਉਹ ਭੁੱਲੇ ਹੀ, ਉਹ ਸਭ ਭੁੱਲਿਆ ਆ, ਐਨਕ ਆਪਦੀ ਨਿਗਾਲੀ।
ਕੀ ਭੁੱਲਿਆ? ਕੀ ਭੁੱਲਿਆ? ਉਹ ਕੋਈ ਨਾ, ਮੈਂ ਹੈਗਾ ਤੇਰੇ ਨਾਲ, ਟੈਨਸ਼ਨ ਕਿਉਂ ਮੰਨਦਾ ਯਾਰ ਤੂੰ?
ਹੂੰ, ਤੂੰ ਤਾਂ ਬਹੁਤ ਦੂਰ ਆ, ਬੀਨ ਚੱਕੀ ਫਿਰਦਾ।
ਮੈਂ ਕਹਿਣਾ ਵਾਧੂ, ਤੂੰ ਫਿਕਰ ਨਾ ਕਰ ਜਮੀ।
ਚੱਲ ਆ ਜਾ,
ਆ ਜਾਓ ਉਸਤਾਦ, ਮੈਂ ਜਾਣਾ ਫਿਰ।
ਉਹ ਅੱਛਾ ਆਹ ਪੈਲੀ ਆ ਮਗਰ ਆਪਣੀ ਹੈ?
ਬਸ ਠੀਕ ਹੀ ਆ ਭਰਾ। ਹਾਂ
ਵਧੀਆ ਵਧੀਆ।
ਆ ਜਾ,
ਬਰਸੀਨ ਜਾਂ ਖਾਸਾ ਲਾ ਰੱਖਿਆ ਤੈਂ ਤਾਂ।
ਬੁਲਾਈ ਐ ਬਥੇਰਾ।
ਸਰੋਂ ਵੀ ਲਈ ਵੀ ਵਿੱਚ।
ਆ ਜਾ
ਸਰੋਂ ਤਾਂ ਹੈਗੀ ਹੈਗੀ ਆ। ਆ ਜਾ ਫਿਰ ਮਗਰਾ,
ਆ ਜਾ ਭਾਈ, ਬਹਿ ਜਾ।
ਆ ਜਾ, ਬਹਿ ਜਾ ਬਹਿ ਜਾ।
ਆ ਜਾ।
ਬੈਠਾ ਸਰ, ਮੈਂ ਇੱਕ ਮਿੰਟ ਟੇਬਲ ਟੇਬਲ ਲਾਣਾ ਟੇਬਲ।
ਲਿਆ ਕੋਈ ਸਮਾਨ ਫੁੱਫਾ, ਲਿਆ ਲਿਆ ਤੇ
ਟੇਬਲ ਲਾਉਣ ਨੂੰ ਕੀ ਹੋਇਆ ਭਾਈ? ਉਹ ਬਹਿ ਜਾ ਤਾਂ ਪੰਜੇ ਤੇ ਮੰਜਾ ਬਥੇਰਾ।
ਦਿਖਾਉਣੇ ਆ ਤੈਨੂੰ ਰੰਗ ਉਰੇ।
ਵਾਧੂ ਆ ਵਾਧੂ ਆ।
ਹੋਰ ਸੁਣਾ ਫਿਰ ਮਗਰਾ, ਠੀਕ ਠਾਕ ਹੈ?
ਹੋਰ ਠੀਕ ਆ ਭਾਈ, ਤੂੰ ਦੱਸ ਹੋਰ ਕੀ ਬਣਦਾ?
ਬਸ ਬਣਨਾ ਬਣਾਉਣਾ ਕੀ ਆ, ਤੈਨੂੰ ਪਤਾ ਤਾਂ ਹੈਗਾ।
ਆ ਕਿਵੇਂ ਭਾਂਡੇ ਜੇ ਚੱਕੀ ਆਉਂਦਾ ਮੁੰਡਾ?
ਉਹ ਪੇਗ ਸੇਗ ਲਾਵਾਂਗੇ।
ਚਾ ਉਹ ਪੇਗ ਪੂਗ ਭਾਈ ਉਰੇ ਨਹੀਂ ਕੁਛ ਹੈਗਾ ਆਪਣੇ ਕੋਲੇ ਕੁਛ।
ਓਏ ਹੈਗਾ ਮਗਰਾ, ਕਿਉਂ ਡਰੀ ਜਾਂਦਾ ਮਿੱਠੀਏ, ਤੂੰ ਡਰੇ ਨਾ ਕਰ ਦੇਖ।
ਆਹੋ ਅੱਛਾ ਇੱਧਰ ਵੀ ਆਇਆ ਉਹ ਤੇ ਮੈਂ ਕਿਤੇ ਅਧੀਆ ਜੇ ਚੱਕੀ ਫਿਰਦੇ, ਉਹਦਾ ਸਾਰਾ ਹੀ ਪੀ ਪਿਆ।
ਉਹ ਨਾ ਨਾ, ਉਹਦਾ ਜਵਾਕ ਜਿਹਾ ਪੀ ਗਿਆ ਦੀ ਆਪ ਹੀ ਇਹ।
ਅੱਛਾ ਅੱਛਾ ਹਾਂ, ਹੋਰ ਵਧੀਆ ਵਧੀਆ, ਤੂੰ ਦੱਸ ਹੋਰ ਕੀ ਬਣਦਾ?
ਹਾਂ, ਹੋਰ ਸੁਣਾ, ਠੀਕ ਠਾਕ ਹੈ? ਬਾ ਬਣਨਾ ਬਣਾਉਣਾ ਗਿਆ ਤੇਰੇ ਲਈ ਆਏ ਤੇ ਹੁਣ ਦੱਸ ਫਿਰ ਕੀ ਗੱਲਬਾਤ ਹੈ?
ਉੱਪਰ ਜਿਹਨੂੰ ਹੋ ਕੇ ਬਹਿ ਜਾ, ਆਰਾਮ ਨਾਲ ਬਹਿ ਜਾ।
ਨਾ ਜਮਾ ਠੀਕ ਆ ਮੈਂ ਤਾਂ।
ਅੱਛਾ ਹੋਰ
ਉਸਤਾਦ ਪਾਵਾਂ ਫਿਰ?
ਹਾਂ ਪਾਪਾ।
ਮੈਂ ਹੱਥਾਂ ਹੀ ਫੜ ਲਓ, ਇੱਥੇ ਹੀ ਪਾ ਦੂੰ। ਕਿਉਂ ਬਾਬਾ ਲਾਏਗਾ?
ਕੁੱਟ ਕੇ ਲਿਆ ਭਾਈ, ਠੰਡ ਹੈ।
ਕੁੱਟ ਦੀ ਕੀ ਆ, ਕੋਈ ਨੀ।
ਇਹਨੂੰ ਧੋ ਤਾਂ ਲਿਆ ਭਾਈ, ਧੋ ਕੇ ਲਿਆ
ਮੈਂ ਗਲਾਸ ਤੋਂ ਪੁੱਤ।
ਧੋਣੇ ਗਲਾਸ ਲਿਆ ਲਿਆ
ਮੱਲਾ, ਆ ਆ ਵੀ ਧੋ ਲਿਆ, ਹੋਰ ਦੋਹੇ ਤਿੰਨ ਧੋ ਕੇ ਲਿਆ। ਆਹਾ,
ਐ ਮੇਰਾ ਸ਼ੇਰ
ਲੈ
ਠੰਡ ਬਹੁਤ ਹੈ, ਠੰਡ ਨੇ ਤਾਂ ਬਸ ਪੁੱਛਣਾ ਬੁਰਾ ਹਾਲ ਕਰ।
ਠੰਡ ਦਾ ਹੈਗੀ ਮਗਰ। ਉਹ ਇੱਕ ਗੱਲ ਹੈ,
ਹਾਂ, ਸਿਆਣਾ ਹੱਡ ਭਾਵੇਂ ਦਾ ਦੁੱਖ ਲੱਗ ਜਾਂਦਾ
ਰਿਸ਼ਤਾ ਤੈਨੂੰ ਐਨ ਸਿਰੇ ਦਾ ਮਿਲਿਆ ਆਪਣੀ ਕੁੜੀ ਵਾਸਤੇ, ਪੂਰਾ ਵਧੀਆ।
ਸੌਖਾ। ਆਹਾ ਚੱਲ ਸ਼ੁਕਰ ਹੈ ਤਾਂ ਮਾਲਕ ਦਾ ਉਹ ਹੈ।
ਲੈ ਉਸਤਾਦ,
ਹੂੰ
ਲੈ ਬਾਬਾ।
ਲਿਆ ਫਿਰ ਲਿਆ। ਆਹਾ
ਐ ਚੋਦਾ ਤੂੰ।
ਨਾ ਮੈਂ ਲਾ ਪਾਉਣਾ ਨਾ, ਮੈਂ ਪਾਉਣਾ ਉਸਤਾਦ, ਸਮਝਿਆ ਕਰ ਤੂੰ ਗੱਲ।
ਇਹ ਕਿਵੇਂ ਉਹ ਵਧੀਆ ਜੱਡ ਚੱਕੀ ਫਿਰਦੇ ਹੋ?
ਉਹ ਵਧੀਆ ਇਹ ਲਏਗਾ, ਇਕੱਠੀ ਮਾਰਦਾ ਇੱਕ ਤਾਂ ਇਹ ਪੰਗਾ ਇਹਦਾ ਆਇਆ।
ਉਹ
ਬਹੁਤ ਉਸਤਾਦ
ਬਸ ਬਹੁਤ ਹੈ, ਇਹ ਬਾਹਲੀ ਬਾਹਲੀ ਤੇਜ਼ ਦਾਰੂ ਹੈ।
ਬਸ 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 ਬਸ, ਕੁੱਟ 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 ਕੁੱਟ, ਬਹੁਤ ਹੈ ਬਹੁਤ ਹੈ ਬਹੁਤ ਹੈ
ਬਾਬੇ।
ਚੱਲ ਲੈ ਫੜ ਮਗਰਾ, ਐਂ ਜੀ ਕਰ ਲੈ।
ਬਹੁਤ ਹੈ। ਹੂੰ
ਲੈ ਬਾਬਾ।
ਹੋਰ
ਉਹ ਠੀਕ ਆ।
ਓਹੋ ਉਸਤਾਦ,
ਇਹ ਕਿਵੇਂ ਜਿਵੇਂ ਗੋਲੀਆਂ ਗੋਲੀਆਂ ਪਾਈਆਂ ਹੁੰਦੀਆਂ।
ਕੀ ਹੋ ਗਿਆ?
ਮੈਂ ਪਾਣੀ ਪਾਉਣਾ ਤਾਂ ਭੁੱਲ ਹੀ ਗਏ।
ਓਏ ਪਾਣੀ ਤੂੰ ਤਾਂ ਉਹ ਕੋਈ ਗੱਲ ਨਹੀਂ, ਕੋਈ ਇੰਨਾ ਕਾ ਪਾਣੀ ਤਾਂ ਮੂੰਹ 'ਚ ਹੀ ਆ ਜਾਂਦਾ
ਓਹੋ ਮੈਂ ਵੀ ਆਖਾਂ ਮਹਾ ਜਿਵੇਂ
ਜਾ ਕੋਈ ਨਹੀਂ।
ਉਹ
ਆਦਰ। ਉਹ ਇਹਦੇ ਟੱਕਣ ਟੁੱਕਣ ਲਾ ਦੇ, ਉੜ ਜੂ।
ਔਰ ਨੂੰ ਇਹ ਪੈਟਰੋਲ ਆ।
ਉਹ ਇਹਦਾ ਪੁੱਤ ਪੈਟਰੋਲ ਤੋਂ ਵੀ ਮਹਿੰਗੀ ਐ।
ਲੈ
ਭਗਤ ਸਿੰਘ ਤਾਂ ਤੇਰੀ ਬਾਲੀ ਗੱਲ ਪੜਦਾ ਮੁੰਡਾ।
ਓਏ ਬਾਹਲਾ ਯਾਰ ਕੀ ਕਰਾਂ, ਬਾਹਲਾ ਔਖਾ ਕਰਦਾ।
ਹੋਰ ਉਸਤਾਦ
ਹੋਰ ਠੀਕ।
ਤੇ ਕੁਛ ਨਾਲ ਖਾਣ ਖੂਨ ਨੂੰ ਨਹੀਂ ਲੈ ਕੇ ਆਏ?
ਲਿਆਉਣਾ ਕੋਈ ਨਹੀਂ, ਆਂਡੇ ਮੰਗਾਉਣਾ।
ਉਹ ਖਾਣ ਨੂੰ ਲਿਆਉਣਾ। ਓਏ ਇੱਧਰ ਧਰ ਦੇ। ਉਹ ਹਲਕ ਇਹਦਾ ਬਾਹਲੀ ਪੀਂਦਾ ਯਾਰ,
ਓਹੋ ਕੋਈ ਨੀ
ਓਹੋ
ਕੋਈ ਨੀ।
ਇਹਦਾ
ਓਹੋ
ਓਹੋ, ਬਾਂਦਾ ਹੋਇਆ ਫਿਰਦਾ ਜਮੀ।
ਇਹ ਤਾਂ ਇੱਕ ਹੀ ਲਾਇਆ ਤੀ
ਬਾਹਲੀ ਪੀਂਦਾ, ਕੀ ਕਰਾਂ ਬਾਹਲੀ। ਉਹ ਇੱਕ ਕਾਹਨੂੰ ਤੜਕੇ ਦਾ ਡੱਫੀ ਜਾਂਦਾ।
ਇਹ
ਆਹੋ
ਉਸਤਾਦ ਖੜਾ ਕਰੀ ਯਾਰ।
ਬਾਲਾ ਬੋਲਾ ਹੋਇਆ ਪਿਆ।
ਤੂੰ ਮੰਜਾ ਨਾ ਤੋੜਦੀ, ਨਾਲੇ ਸਾਨੂੰ ਡੇਗੇਗਾ।
ਓਹੋ ਇਹਦਾ ਜਮੀ ਉਹ ਗੱਪ ਹੀ ਹੋ ਗਿਆ।
ਇਹਦਾ ਮਾਰਿਆ ਟੁੱਟੀ ਢੂਹੀ ਵਾਲਾ ਬੰਦਾ ਲਹੂ ਪੀ ਲੈਣਾ। ਉਹ ਖੜਾ ਹੋ ਜਾ ਮੇਰੇ ਉੱਤੇ, ਖੜਾ ਹੋ ਜਾ।
ਓਹ
ਮਾਰੇਗੀ ਮਿੱਠੀ ਨੂੰ, ਮਾਰੇਗਾ ਮਿੱਠੀ ਨੂੰ ਤੂੰ।
ਹਾਏ ਹਾਏ ਵੇ ਹਾਏ ਹਾਏ ਹਾਏ, ਪੱਟ ਤੇ ਕੂਣੀ ਤਾਤੀ।
ਹਾਏ ਹਾਏ ਓਏ ਕੀ ਹੋ ਗਿਆ? ਠੀਕ ਹੈ, ਕੋਈ ਨਾ ਕੋਈ ਨਾ, ਹੋ ਜਾ ਹੋ ਆ ਜਾ ਉਰਾਂ ਨੂੰ ਹੋ ਜਾ।
ਹਾਏ ਨਹੀਂ ਤਾਂ ਜਾਨ ਕੱਢਤੀ। ਹਾਏ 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 ਹਾਏ
ਕੋਈ ਨਹੀਂ ਬਾਬਾ, ਕੋਈ ਨਹੀਂ,
ਹਾਏ ਹਾਏ,
ਹਾਏ ਹਾਏ
ਮਸਾਜ ਕਰਾਂਗੇ ਤੇਰੀ ਮਸਾਜ।
ਓਏ ਤੂੰ ਲੱਤ ਨਾ ਤੋੜ ਦੇ ਮੇਰੇ ਸੋਕੜੇ, ਲੱਤ ਤੋੜ ਦੇਗਾ ਤੂੰ ਇਹਦੀ।
ਹਾਏ ਹਾਏ ਵੇ ਹਾਏ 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 ਹਾਏ
ਕੋਈ ਨਹੀਂ ਬਾਬਾ, ਕੋਈ
ਤੂੰ ਐਂ ਕਰ, ਬਗਾ ਪੇਗ ਪਾ, ਪੇਗ ਪਾ, ਪੇਗ ਪਾ,
ਮਾਰਤੀ ਮਾਰਤੀ
ਪੈਗ ਪਾਉਣਾ ਤੁਹਾਨੂੰ
ਪੈਗ ਪਾ, ਪੈਗ।
ਹਾਏ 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 ਹਾਏ
ਪਾਉਣਾ।
ਮੇਰਾ ਸਾਰਾ ਪਤਾ ਰਿਸ਼ਤਾ ਕਰ, ਉਹ ਮਿੱਠੀ ਮਾਰਤੀ ਤੇ ਨਾ।
ਹਾਏ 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 ਹਾਏ,
ਲੈ ਫੜ ਕੇ ਨਾ ਗਲਾਸ ਧੋ ਲੈ, ਧੋ ਲੈ।
ਗਲਾਸ ਧੋਣਾ ਮੈਂ।
ਇਹਨੂੰ ਤਾਂ ਬਲਾਈ ਬਲਾਈ, ਇਹ ਤਾਂ ਬੇਦਮਾਗ ਹੈ।
ਇਹਦਾ ਬਾਲਾ ਬੇਕਾਰ ਬੰਦਾ ਹੈ, ਇਹਦਾ ਘਰੋਂ ਕੱਢਤਾ ਤੀਵੀਂ ਨੇ।
ਹਾਏ ਹਾਏ ਹਾਏ
ਚੱਲ ਕੋਈ ਨਾ, ਠੀਕ ਹੈ।
ਹਾਏ ਹਾਏ,
ਲੱਤ ਠੀਕ ਹੈ, ਟੁੱਟਦਾ ਨਹੀਂ ਗਈ?
ਬਚਤ ਹੈ।
ਬਸ ਠੀਕ ਹੈ, ਠੀਕ ਹੈ, ਠੀਕ ਹੈ।
ਕੋਈ ਨੀ ਕੋਈ ਨੀ ਬਾਬਾ, ਕਰਦੇ ਆ ਫਿਰ,
ਹੁਣ ਕਰਦੇ ਸੈੱਟ ਕੋਈ ਨਾ।
ਹਾਏ
ਕਰਦੇ ਆ, ਫੜੀ ਫੜੀ।
ਉਹ ਪਾ ਦੇ ਦਾ ਮਰ ਗਿਆ।
ਉਹ ਆ ਫੜ ਫੜ, ਹੁਣ ਪੈਕ ਕਰ।
ਉਹ ਇਹ ਚੀ ਪਾ ਦੇ ਕੰਜਰਾ, ਇਹ ਚੀ ਪਾ ਦੇ, ਤੂੰ ਛੇਤੀ ਪਾ ਦੇ, ਮਰ ਜਾ ਮਰ ਜਾ।
ਇੱਕ ਮਿੰਟ ਖੜਤਾ ਸਹੀ।
ਹਾਏ ਬਾਬਲਾ,
ਹਾਏ, ਨਾ ਰੋ ਨਾ ਰੋ ਨਾ ਰੋ ਨਾ ਰੋ ਨਾ ਰੋ।
ਹਾਏ ਬਾਬਲਾ, ਹਾਏ
ਉਹ ਇੱਧਰ ਮਚਾ ਦੇ ਪਹਿਲਾਂ, ਆਪ ਹੀ ਲੱਗ ਜਾ ਦੇਖਣ। ਬਸ ਬਸ ਮੱਕ ਪੀ ਲੈ ਪੀ ਲੈ ਪੀ ਲੈ।
ਬੈੜੀ ਪੇਰੀ, ਹਾਏ
ਮੈਂ ਮਗਰਾ ਲਾ ਲਾ ਪੇਗ ਲਾ ਲਾ। ਉਹ ਆ ਕੀ ਹੋ ਗਿਆ?
ਅਰੇ ਦੀ ਦਿਲ ਨੂੰ ਬਾਗੀ ਤੀ,
ਹੈਂ, ਠੀਕ ਹੈ। ਉਹ ਦੇਖੀ ਕੰਜਰਾ ਹੋਰ ਹੀ ਕੁਛ ਕਰਤਾ।
ਮੁੱਕਾ ਮਾਰ ਮੁੱਕਾ, ਓਏ ਮੁੱਕਾ ਮਾਰ।
ਤੇਰਾ ਬੇੜਾ ਬਹਿ ਗਿਆ ਤੇਰਾ। ਕੀ ਕਰਤਾ ਤੇਰਾ? ਮਰ ਜੇ ਤੂੰ, ਮਰ ਜੇ। ਉਹ ਮਰ ਉਹ ਹੌਲੀ ਹੌਲੀ ਹੌਲੀ। ਕੀ ਹੋ ਗਿਆ ਮਗਰਾ, ਕੀ ਹੋ ਗਿਆ?
ਠੀਕ ਆ ਠੀਕ ਆ
ਠੀਕ ਹੈ,
ਦਿਲ ਨੂੰ ਲੱਗੀ ਸੀ।
ਸਿੱਧੀ ਦਿਲ ਨੂੰ ਪੈ ਗਈ। ਹਾਂ
ਹਾਏ,
ਠੀਕ ਹੈ ਮਗਰਾ,
ਪੁੱਛਣਾ ਬਸ ਪੂਰਾ
ਠੀਕ ਆ
ਕੀ
ਹਾਲੀ ਆਏ।
ਬਾਬਾ,
ਹੋ ਗਿਆ ਸੀ?
ਇਹਦਾ ਕੁਛ ਨਹੀਂ ਇਹਦਾ, ਫਿਰ ਪਾਈਪ ਲਾਈਨ ਪਵਾਈ ਹੋਈ ਸੀ ਪਹਿਲਾਂ।
ਅੱਛਾ, ਪਾਈਪ ਲਾਈਨ ਕਿੱਥੇ?
ਹਾਂ, ਹੋਰ ਦਿਲ ਨੂੰ ਮੈਂ ਵੀ ਬਾਹਲੀ ਪੀਂਦਾ ਸੀ ਇਹਦੇ ਵਾਂਗੂ ਡੱਫ ਡੱਫ ਕੇ।
ਅੱਛਾ, ਤੇਰਾ ਵੀ ਇਹੀ ਹਾਲ ਹੋਊ ਕੰਜਰਾ।
ਹੋਰ
ਪਵਾ ਦੇਗਾ ਫਿਰ ਤੂੰ
ਮੇਰੇ ਲਈ ਵੀ ਨਹੀਂ ਰੁਪਈਆ ਹੈਗਾ। ਮੇਰਾ ਖਹਿੜਾ ਛੱਡ ਬਾਪੂ।
ਮੈਂ ਤੁਹਾਨੂੰ ਕਹਿਣਾ ਸੀ ਨਾ ਪੀਓ ਨਾ ਪੀਓ।
ਚੱਲ ਕੋਈ ਨਾ, ਹੁਣ ਤਾਂ ਠੀਕ ਹੈ ਤੂੰ।
ਹਾਂ, ਹੁਣ ਠੀਕ ਹੈ।
ਹੈਂ, ਤੂੰ ਤਾਂ ਮਿੱਠੀ ਮਾਰਤੀ ਸੀ।
ਹਾਂ, ਹੁਣ ਠੀਕ ਹੈ।
ਭਾਵੇਂ ਕੁੱਟ ਕੇ
ਉਹ ਤੂੰ ਬਸ, ਉਹ ਤੂੰ ਰਹਿਣ ਦੇ। ਹੋਰ ਸੁਣਾ ਫਿਰ ਮਗਰਾ, ਹੋਰ ਠੀਕ ਠਾਕ ਹੈ ਹੁਣ?
ਪੀਲਾ ਦੇਖ ਲੈ,
ਹੁਣ ਠੀਕ ਹੈ ਭਾਈ।
ਠੀਕ ਹੈ।
ਹਾਂ,
ਤੂੰ ਝੁਲਸ ਲੈਣੀ, ਝੁਲਸਣੀ ਹੈ।
ਇਹਨੂੰ ਪਿਆ ਦੇ, ਪੀ ਲੈ।
ਦੋਹੇ ਪੀਲਾ
ਦੋਏ ਪੀ ਜਾ, ਭੱਜ ਪੀ ਜਾ ਪੀ ਜਾ।
ਹਾਂ ਹਾਂ ਹਾਂ,
ਖੜਾ ਕਰ।
ਓਏ ਤੇਰਾ ਬੇੜਾ ਬਹਿ ਜਾ, ਉਹ ਤੇਰੇ ਉੱਠ ਜੇ ਦਾ। ਤੂੰ ਮਰਵਾਵੇਂਗਾ, ਤੂੰ ਮਾਰੇਗਾ ਮਿੱਠੀ ਨੂੰ, ਮਾਰੇਗਾ ਤੂੰ, ਕੱਢਦਾ ਨਹੀਂ ਤੂੰ।
ਇਹ ਨਹੀਂ ਮਾਰਦਾ ਇਹ। ਹੂੰ, ਇਹ ਇਹ ਜਾਨ ਲਊ ਮੇਰੀ।
ਇਹ ਮਰੂ ਮਰੂ, ਇਹਦੇ ਇਹਦੇ ਵੱਡਾ ਨਾਲਾ ਪਊ ਇਹਦੇ ਤਾਂ।
ਸਹੀ ਗੱਲ ਹੈ।
ਹਾਂ
ਇਹ ਤਾਂ ਪੜੋਲੀ ਪੜੋਲੀ ਪੈ ਗਈ ਸਰੂ, ਇਹਦੇ ਨਹੀਂ
ਮੈਂ ਤਾਂ ਉੱਥੇ ਪੀਣਾ
ਹਾਂ, ਇਹਦੇ ਨਹੀਂ ਸਰਦਾ, ਇਹਦਾ ਭੜੋਲਾ ਪਊ ਵੱਡਾ।
ਸਰਦਾ। ਹਾਂ, ਸਹੀ ਗੱਲ ਆ।
ਹੋਰ ਸੁਣਾ ਫਿਰ, ਠੀਕ ਠਾਕ ਹੈ?
ਹੋਰ ਠੀਕ ਆ, ਤੂੰ ਦੱਸ।
ਵਾਹ ਵਧੀਆ। ਇੱਕ ਤੇਰੇ ਲਵੇ ਕੰਮ ਆਏ ਤੇ।
ਕੰਮ ਤੇ ਕੰਮ, ਇਹ ਕੰਮ ਤਾਂ ਮੇਰੀ ਹੋ ਗਿਆ ਤੀ।
ਹਾਂ ਚੱਲ ਕੋਈ ਨਾ, ਹੁਣ ਤਾਂ ਠੀਕ ਹੈ।
ਹਾਂ,
ਚੱਲ ਇਹ ਮੈਂ ਪੈਸੇ ਕਿਵੇਂ ਮੰਗਾਂਗੇ? ਓਏ ਆ ਉਰੇ ਆ ਓਏ, ਆ ਵੇਖ ਲਿਆ।
ਜਾਨ ਭਲਾਈ ਔਖੀ ਆ। ਹਾਏ
ਇਹ ਤਾਂ ਮਰੂ। ਵਾਹ ਲੈ। ਹੋਰ ਮਗਰਾਂ ਕਿਵੇਂ ਮਿੱਠੀਏ?
ਵੇ ਕਿਵੇਂ ਤੇਰੀ ਬਾਜੀ ਬਦਲ ਗਈ।
ਮਿੱਠੀ
ਹਾਂ ਹਾਂ,
ਉਸਤਾਦ।
ਉਹ ਮੇਰਾ ਸਾਲਾ ਮੱਝਾਂ ਤੋੜੇਗਾ। ਉਹ ਤੇਰਾ ਬੇੜਾ ਬਹਿ ਜੇ ਉਹ ਤੇਰਾ।
ਆ ਲੈ ਜਾ ਓਏ ਮਿੱਠੀਏ।
ਹਾਂ।
ਮਗਰਾ।
ਹਾਂ ਪਾਕਸ਼ੋ।
ਠੀਕ ਹੈ?
ਹਾਂ ਬਸ ਠੀਕ ਆ।
ਅਸੀਂ ਤਾਂ ਤੇਰੇ ਲਵੇ ਇੱਕ ਕੰਮ ਆਏ ਸੀ।
ਦੱਸ।
ਦੇਖ ਆਪਾਂ ਨੇ ਕੁੜੀ ਦਾ ਤੇਰੀ ਦਾ ਰਿਸ਼ਤਾ ਕਰਾਤਾ ਪੂਰਾ ਵਧੀਆ, ਮਗਰ ਟਿਕਾਣਾ ਵਧੀਆ ਹੈ।
ਟਿਕਾਣਾ ਸੁਣਾਈ ਸੋਣਾ ਭਾਈ।
ਅੱਛਾ।
ਇਹ ਕਿਵੇਂ ਕਿਵੇਂ ਬਿਜਲੀ ਕੜਕੀ ਦੀ?
ਹਾਂ ਬਿਜਲੀ ਕਰਕੇ। ਮੇਰੀ ਗੱਲ ਸੁਣ, ਅਸੀਂ ਤੇਰੇ ਲਵੇ ਕੰਮ ਆਏ।
ਹਾਂ ਦੱਸ।
ਦੇਖ ਅਸੀਂ ਮੰਨ ਕੇ ਚੱਲ ਵੀ ਫੀਸ ਹੈ ਭਾਈ ਸਾਡੀ।
ਹੂੰ ਫੀਸ ਕਾਦੀ?
ਉਹ ਕਿੱਧਰ ਵੱਜਦਾ ਫਿਰਦਾ ਤੂੰ?
ਪੰਜ ਸੌ ਦੇ ਦੀ ਮੈਨੂੰ।
ਉਹ ਦੇ ਦੂੰ ਪੰਜ ਸੌ ਖਸਮਾ ਦੇ ਦੂੰ।
ਹੂੰ।
ਮੇਰੀ ਗੱਲ ਸੁਣ
ਦਾਰੂ ਬਾਲੀ ਪਈ ਥੋੜੀ ਉਹ ਸੀ ਤੇਜ਼ ਸੀ ਬਾਲੀ ਤੇ।
ਤੇਜ ਮਗਰਾ, ਮੇਰੀ ਗੱਲ ਸੁਣ, ਮੁੰਡਿਆਂ ਨੇ ਸਾਨੂੰ ਹਜੇ ਕੁਛ ਨਹੀਂ ਦਿੱਤਾ।
ਹਾਂ।
ਰੁਪਈਆ ਬਾਈ ਤੇਰੇ ਕਣੀ ਇੱਕੀ ਸੌ ਰੁਪਈਆ ਬਣਦਾ ਸਾਗਨ ਦਾ।
ਮੇਰੇ ਕਹਿੰਦੇ ਕਾਹਦਾ ਭਾਈ?
ਅਸੀਂ ਮਗਰਾ ਲੈਨੇ ਹੁੰਨੇ ਆ ਬਾਈ ਸਾਗਨ ਦਾ, ਤੂੰ ਸਾਡਾ ਯਾਰ ਮਿੱਤਰਾਂ ਤੇ ਉਹ ਸਾਗਨ ਤੋਂ ਪਹਿਲੇ ਰਹਿਣਾ, ਜਦੋਂ ਸਾਗਨ ਹੋਗਾ ਤੁਸੀਂ ਸਾਨੂੰ ਕਿੱਥੋਂ ਸਿਆਣੋਗੇ?
ਹਜੇ ਤਾਂ ਸਾਗਰ ਪਿਆ ਵੀ ਨਹੀਂ। ਉਹ ਸੋਨੂੰ ਭਾਈ ਤੁਸੀਂ ਤਾਂ ਮੂਹਰੇ ਕਰਕੇ ਜਾਣਾ ਨਹੀਂ ਸੀ ਤਾਂ।
ਕਿੱਧਰ ਫਿਰਦਾ ਉਹਨੂੰ
ਇਸ ਤਾਂ ਸੋਨੂੰ ਰੱਬ ਵਾਂਗੂ ਜਾਣਦੇ ਆ, ਇਹ ਤਾਂ ਕੀ ਗੱਲ ਹੈ।
ਦੇਖੋ ਉਧਰੋਂ ਵੀ ਸਾਨੂੰ ਮਿਲਿਆ ਭਾਈ, ਤੂੰ ਰੁਪਈਆ ਇੱਕੀ ਸੌ ਨਹੀਂ, ਤੂੰ ਹਜ਼ਾਰ ਰੁਪਈਆ ਦੇ ਦੇ ਸਾਨੂੰ।
ਨਾ ਭਾਈ ਇਹ ਤਾਂ ਬਾਹਲਾ ਹੈ।
ਨਾ ਬਾਈ ਕੁਛ ਨਾ ਕੁਛ ਤਾਂ ਦੇ, ਮੇਰਾ ਮਿੱਠੀਏ ਦੇ ਦੇ।
ਲੈ ਭਾਈ ਜਿੰਨੇ ਨਿਕਲੇ ਤੇਰੇ ਹਾਲ ਚੱਕ ਦੋ ਸੌ ਹੀ ਸੀ ਮੇਰੇ ਕੋਲ ਤਾਂ।
ਉਹ ਦੋ ਸੌ ਚੱਲ ਅੱਠ ਸੌ ਰਹਿ ਗਿਆ ਹੁਣ।
ਉਹ ਕੁਛ ਨਹੀਂ। ਨਾ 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 ਬਸ ਇਹ ਇਹਨੂੰ ਕਬੂਲ ਕਰੋ ਬਸ, ਮੱਥੇ ਨਾਲ ਲਾ ਲਾ। ਹਾਂ ਤੇ ਹਾਂ
ਮਗਰਾ ਮਨੋਰੰਜਨ ਨਾ ਕਰੀਏ, ਨੱਚੇਗਾ?
ਮਨੋਰੰਜਨ ਕਿਵੇਂ ਮਤੀ ਦੋਹੇ
ਓਏ ਓਏ ਓਏ
ਕਿੱਥੇ ਗਿਆ ਉਹ? ਇਹ
ਨੱਚਣ ਜਾਣਦਾ ਤੂੰ?
ਹਾਂ ਬਾਈ, ਹਾਂ ਮੁੰਡਾ।
ਚੱਲ ਮਗਰਾ ਲਾ ਲਾ ਕੋਈ ਠੁਮਕਾ ਲਾ ਜਾ।
ਹੈ
ਅੱਜ ਅੱਜ ਕੋਈ ਦਿਲ ਖੁਸ਼ ਕਰਦੇ, ਦਾਰੂ ਪੀਤੀ ਹੋਈ ਹੈ, ਸਵਾਬ ਆਇਆ ਹੋਇਆ, ਲਾ ਕੋਈ
ਹਾਂ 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 ਚੱਲ ਲੈ ਮੈਨੂੰ ਠਾ ਤਾਂ ਸਹੀ।
ਖੜਾ ਕਰ ਉਧਰ ਦਾ ਇਹਨੂੰ। ਇਹਨੇ ਬਥੇਰੇ ਖਾਣੇ ਲਾਏ ਨੇ, ਚਮਕੀਲੇ ਨਾਲ ਰਹੇ।
ਹੈਂ
ਹਾਂ ਚਮਕੀਲੇ ਦੀ ਤੂੰ ਵੀ ਵਜਾਉਂਦਾ ਸੀ।
ਇੱਕ ਤਾਂ ਊਂ ਆਕੜ ਜਾਂਦੇ ਆ ਅੰਗ।
ਕੋਈ ਨਾ ਕੋਈ ਨਾ, ਠੀਕ ਹੈ ਮਗਰ
ਠੀਕ ਆ ਭਾਈ।
ਨਾ ਨਾ ਨੱਚੋ।
ਨੱਚਾਂਗੇ ਸਿੱਕੂ ਤੇ ਅੱਗੋਂ ਬੋਲੀ ਬੋਲੀ ਵੀ ਪਾ।
ਅੱਛਾ ਬੋਲੀ ਬਾਬਾ।
ਹਾਂ ਹਾਂ।
ਹੋ ਹੋ ਸੜਾ ਛੜਾ ਨਾ ਆਖ ਵੈਰ ਨੇ ਦੇਖ ਛੜੇ ਦੇ ਕਰੇ ਨੀ, ਪਹਿਲਾਂ ਛੜੇ ਨੇ ਦਿੱਲੀ ਲੁੱਟੀ, ਪਹਿਲਾਂ ਛੜੇ ਨੇ ਦਿੱਲੀ ਲੁੱਟੀ, ਫੇਰ ਗਿਆ ਪਟਿਆਲੇ ਦਰ ਤੇ ਫੁੱਲ ਤਰਦਾ, ਚੱਕ ਲੈ ਪਤਲੀਏ ਨਾਰੇ ਦਰ ਤੇ ਫੁੱਲ ਤਰਦਾ, ਚੱਕ ਲੈ ਪਤਲੀਏ ਨਾਰੇ ਤੇ ਫੁੱਲ ਤਰਦਾ।
ਬੱਲੇ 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 ਬੱਲੇ।
ਮਗਰਾ ਸੁਣਾ ਦੇ ਤੂੰ ਵੀ ਕੋਈ।
ਮੈਂ ਵੀ ਸੁਣਾਉਣੀ ਆ। ਜੇ ਤੂੰ ਪੜ ਗਿਆ ਦਸ ਮੁੰਡਿਆ, ਜੇ ਤੂੰ ਪੜ ਗਿਆ ਦਸ ਮੁੰਡਿਆ, ਮੈਂ ਵੀ ਪੜ ਗਈ ਇੱਕ ਮੁੰਡਿਆ।
ਹਾਂ,
ਗੋਲੀ ਹਿੱਕ ਤੇ ਚਲਾਉਣੀ ਸਿੱਖ ਮੁੰਡਿਆ, ਗੋਲੀ ਹਿੱਕ ਤੇ ਚਲਾਉਣੀ ਸਿੱਖ ਮੁੰਡਿਆ।
ਮਗਰਾ ਮਿੱਠੀ ਗੱਲ ਨਹੀਂ ਬਣੀ ਨਾ, ਦਿਲ ਜਾ ਠਰਿਆ ਨਹੀਂ।
ਕਿਉਂ ਕਿਉਂ ਕੀ ਹੋ ਗਿਆ? ਹੂੰ, ਹੋਰ
ਹੋਰ ਸੁਣਾ ਕੋਈ, ਹੋਰ ਸੁਣਾ ਦੇ ਕਾਲਜ ਨੂੰ ਤੀ ਚੀਰਦੀ ਜਾਵੇ।
ਮੈਨੂੰ ਕਹਿੰਦੇ ਨੇ ਲੜਾਕੀ, ਮੈਨੂੰ ਕਹਿੰਦੇ ਨੇ ਲੜਾਕੀ, ਲੜਾਕੀ ਮੇਰੀ ਅੱਖ ਸੱਜਣਾ, ਸੱਜਣ ਦੀ ਤੇਰੇ ਨਾਲ ਲੜੀ, ਰਿਹਾ ਨੀ ਪੱਲੇ ਕੱਖ ਸੱਜਣਾ, ਰਿਹਾ ਨੀ ਪੱਲੇ ਕੱਖ ਸੱਜਣਾ।
ਆਏ ਹਾਏ, ਹੂੰ, ਆ ਮਿੱਠੀਏ,
ਹੁਣ ਕਿਵੇਂ ਲੱਗੀ?
ਆ ਹੋਰ ਵਧੀਆ।
ਮਰਨਾ ਤਾਂ ਪਊ ਹੁਣ, ਅਣਖ ਨੂੰ ਧੱਕਾ ਵੱਜੂ ਜੇ ਨਾ ਮਰਿਆ। ਚਾਬੀ ਕਿੱਥੇ ਰੱਖ ਗਏ? ਚਾਬੀ ਵੀ ਨਾਲ ਨਾ ਲੈ ਗਏ ਹੁਣ, ਕਿੱਥੇ ਰੱਖ ਕੇ ਜਾਂਦੇ ਹੁੰਦੇ ਨੇ। ਆਹ ਪਈ ਆ, ਉਹ ਇੱਥੇ ਹੋਊ, ਆਹ ਪਈ ਆ। ਸਪਰੇਅ ਪੀ ਲਾ ਨਾ, ਸਪਰੇਅ ਤਾਂ ਹੈਗੀ ਨਹੀਂ, ਉਹ ਤਾਂ ਯੂਰੀਆ ਪਿਆ, ਸਪਰੇਅ ਕਿਹੜੀ ਉਹ ਨੰਗਾ ਲਵੇ। ਪਰ ਐ ਨਹੀਂ ਮਰਦਾ, ਪਹਿਲਾਂ ਲਾਈਵ ਹੋਣ ਦੇ, ਲਾਈਵ ਹੋ ਜਾਣਾ ਫੇਸਬੁੱਕ ਤੇ, ਜਲੂਸ ਕੱਢ ਕੇ ਮਰੂ ਇਹਨਾਂ ਦਾ ਪੂਰਾ। ਐਂ ਤੇ ਉਹਦਾ ਨਲੀ ਮਾਰਜ ਦਾ ਰਿਸ਼ਤਾ ਕਰਤਾ, ਮੈਨੂੰ ਦੱਸਦੇ ਵੀ ਨਹੀਂ ਕੁਛ। ਐਂ ਥੋੜ੍ਹੀ ਹੁੰਦਾ, ਆਪਾਂ ਕਿਹੜਾ ਫੁੱਦੂ ਤੁਰੇ ਫਿਰਦੇ ਆ ਯਾਰ। ਹਾਂ, ਆਹ ਬੁੜਾ ਜਿਹਾ ਆਪਦੀ ਤਾਂ ਕਾਲੀ ਦਾੜੀ ਕਰਕੇ ਰੱਖਦਾ ਜੀ, ਮੈਨੂੰ ਦੁਬਾਰੇ ਹੋ ਜੇ। ਬਸ ਐਂਡੀ ਆ ਬਈ, ਹੁਣ ਆਪਾਂ ਜਿਉਂ ਕੇ ਵੀ ਕੀ ਕਰਨਾ। ਕਿੱਥੇ ਤੇਰਾ ਮੋਬਾਈਲ ਜਾ, ਉਰੇ ਤਾਂ ਆਉਣੀ ਨਹੀਂ ਫੋਟੋ, ਮਾਰ ਕੇ ਧਰਦਾ ਕਿਤੇ, ਆਹ ਕੱਢ ਲੈਣਾ ਓਏ। ਲਾਈਵ ਹੋ ਜਾਣਾ ਫੇਸਬੁੱਕ ਤੇ, ਸਜ਼ਾ ਤਾਂ ਮਿਲੇ ਇਹਨਾਂ ਨੂੰ, ਸਜ਼ਾ ਤਾਂ ਮਿਲ ਜਾ। ਕੌਣ ਕਰੀ ਜਾਂਦਾ ਫੋਨ? ਲਾਈਵ ਹੋ ਗਿਆ, ਹੋ ਗਿਆ ਲਾਈਵ ਹੋ ਗਿਆ, ਹੋ ਗਿਆ। ਸਤਿ ਸ੍ਰੀ ਅਕਾਲ। ਲਾਈਵ ਹੋ ਗਿਆ, ਲਾਈਵ ਹੋ ਗਿਆ, ਹੋ ਗਿਆ।
ਉਹ ਲੈਬ ਹੋਇਆ ਪਿਆ ਓਏ
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਬਈ ਯਾਰ ਮੈਂ ਉਹਦੇ ਘਰਦਿਆਂ ਤੋਂ ਬੜਾ ਤੰਗ ਹੋਇਆ ਪਿਆ ਬਈ, ਪੁੱਛੋ ਨਾ ਤੁਸੀਂ। ਮੇਰੇ ਛੋਟੇ ਭਾਈ ਦਾ ਤਾਂ ਬਈ ਰਿਸ਼ਤਾ ਕਰਤਾ, ਮੈਨੂੰ ਫੁੱਦੂ ਬਣਾਉਂਦੇ ਫਿਰਦੇ ਨੇ ਬਈ।
ਬਾਪੂ ਓਏ, ਫੇਸਬੁੱਕ ਤੇ ਲੈਬ ਹੋਇਆ ਪਿਆ। ਆ ਦੇ
ਮੇਰੀ ਮੌਤ ਦੇ ਜ਼ਿੰਮੇਵਾਰ ਸਾਡਾ ਬੁੜਾ ਕਾਲੀ ਦਾੜੀ ਵਾਲਾ ਚੌਰਾ।
ਅੱਛਾ, ਉਰੇ ਆ ਜਾ ਮੇਰਾ ਸਾਲਿਆ, ਉਰੇ ਆ
ਦੇਖ, ਐ ਨੀ ਇਹਨੂੰ ਸੁਣਦਾ, ਇਹਦਾ ਖੇਤ ਜਾਣਾ ਬੂ,
ਬਈ ਇਹ ਦੋਨੇ ਮੈਨੂੰ
ਮਕਲਾਬ, ਉਰੇ ਉਰੇ ਆ।
ਉਹ ਖੇਤ ਜਾਣਾ ਬੂ,
ਐ ਵੀ ਜਾ ਕੇ ਮਰ ਜਾ।
ਅਰੇ ਬੋਲੀ ਤਾਂ ਜਾਂਦਾ
ਖੇਤ ਜਾਣਾ ਬੂ ਦਾ ਉੱਥੇ ਵੀਡੀਓ ਬਣਾ ਕੇ ਪਾਤੀ ਤਾਂ ਬਾਹਲੇ ਬੰਦਿਆਂ ਨੇ ਦੇਖ ਲਈ, ਦਸ ਹਜ਼ਾਰ ਜਣਾ ਦੇਖੀ ਜਾਂਦਾ ਇਹਦਾ।
ਭੈਣ ਦਾ ਯਾਰ ਭਾਊ ਦਾੜੀ ਚ ਫੁੱਲ।
ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
ਚੱਲ ਮੇਰੇ ਸਾਲ ਨੂੰ
ਸਜ਼ਾ ਹੋਵੇ ਕਹਿੰਦਾ ਮਾੜਾ ਆ ਜਾ, ਮਾੜਾ ਖੱਚ ਕੇ ਤੇ ਕੁਛ ਕਰ ਲੈ।
ਭਾਂ ਦਾ ਮਖਿਆਲ ਵੀ ਇਹਦੇ ਕਿਤੇ ਲੜ ਜੇ, ਇੱਥੇ ਪਾ ਲੈਣਾ।
ਆਪ ਹੀ ਨਾ ਜਾਣ ਕੁੱਟਣਗੇ ਵੀ ਬਾਹਲਾ ਮੇਰੇ ਹਾਲੇ ਉੱਥੇ। ਵੀਡੀਓ ਜਿਹਦਾ ਫੈਲ ਗਈ ਹੋਊ ਸਾਰੇ ਕਿਤੇ ਹੁਣ ਅੱਗ ਵਾਂਗੂ। ਹਾਂ, ਬਣ ਗਈ ਗੱਲ। ਚੰਗਾ ਬਾਈ, ਚੰਗਾ ਮੇਲੇ, ਹੁਣ ਚੌੜਾ ਹੋ ਕੇ ਨਹੀਂ ਕੱਲਾ।
ਆ ਜਾ ਆ ਜਾ ਮੜਾ ਤੁਰ ਪਾ।
ਹੋਰ ਹੀ ਨਾ ਕੁਛ ਕਰ ਲੈ, ਹੋਰ ਹੀ ਨਾ ਮੇਰਾ ਸਾਲਾ ਦੇਖ ਵੀ ਲਿਆ ਤੈਂ, ਫੋਟੋ ਆਈ ਆ ਮੋਬਾਈਲ 'ਚ।
ਉਹ ਦੇਖਿਆ ਯਾਰ ਮੈਂ, ਮੈਨੂੰ ਫੋਨ ਆਇਆ ਨੇ ਵੀ ਲੈ ਬੋਇਆ, ਪਰ ਤੁਹਾਡਾ ਲੱਗਦਾ ਸਪਰੇਅ ਪੀ ਰਿਹਾ ਹੈਗਾ, ਪਤਾ ਨਹੀਂ ਗਲ ਕਰਾਉਣ ਲੱਗੀ ਚੜਾਈ।
ਤਾਂ ਭੈਣ ਦੇ ਯਾਰ ਨੇ ਜਲੂਸ ਕਢਾਤਾ ਉਹ ਪਿੰਡ 'ਚ। ਇਹ ਤਾਂ ਮੇਰਾ ਸਾਲਾ ਦੋ ਕੁੜੀ ਜੰਮ ਦਿੰਦਾ ਮੈਂ ਤੁਹਾਡੇ ਨਾਲ ਤਾਂ।
ਤੂੰ ਤਾਂ ਮੇਰੇ ਤੇ ਆ ਕੇ ਚੜ ਜਾਣਾ ਯਾਰ, ਕੁੜੀਆਂ ਜੰਮਣਾ ਦਾ ਫਿਰ ਇੱਕ ਜੰਮਣਾ ਦਾ ਕੁੜੀ ਆਹ ਭੈਣ ਇਹ ਲੱਤ ਜੰਮ ਲਿਆ ਉਰੇ, ਮੇਰਾ ਕੀ ਕਸੂਰ ਆ?
ਉਹ ਲੱਥ 'ਚ ਹੁਣ ਮੇਰਾ ਕੀ ਕਸੂਰ ਆ ਭੈਣ ਦਾ ਯਾਰ, ਮੈਨੂੰ ਕੀ ਪਤਾ ਮਾੜੀ ਲਾਦ ਨਿਕਲੂਗੀ।
ਉਹ ਪਿਆ ਲੋਕਿਆ, ਉਹ ਹੋ ਗਿਆ ਕੰਮ ਭੈਣ ਦੇ ਯਾਰ।
ਦੇਖ ਕੀ ਹੋ ਗਿਆ ਭੈਣ ਦਾ ਯਾਰ ਆ।
ਅੱਤੇ ਕਿਤੇ ਨੂੰ ਆ।